ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ?
ਇੱਕ ਪਾਸੇ ਸ਼ਹੀਦੀ ਦਿਹਾੜੇ ਅਤੇ ਦੂਜੇ ਪਾਸੇ ਕ੍ਰਿਸਮਸ ਦਾ ਤਿਉਹਾਰ ਅਤੇ ਹੁਣ ਇਹਨਾਂ ਦੋਵਾਂ ਦਿਨਾਂ ਨੂੰ ਲੈ ਕੇ ਦੋਵਾਂ ਭਾਈਚਾਰਿਆਂ ਵਿਚਾਲੇ ਵਿਵਾਦ ਖੜਾ ਹੋ ਗਿਆ ਹੈ। ਸਿੱਖ ਸੰਗਤਾਂ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਸੋਗ ਮਨਾ ਰਹੀਆਂ ਨੇ, ਜਦਕਿ ਈਸਾਈ ਭਾਈਚਾਰਾ ਕ੍ਰਿਸਮਸ ਨੂੰ ਲੈ ਕੇ ਖੁਸ਼ੀਆਂ ਮਨਾ ਰਿਹਾ ਹੈ, ਜਿਸ ਨੇ ਦੋਵਾਂ ਵਿਚਾਲੇ ਕਲੈਸ਼ ਖੜਾ ਕਰ ਦਿੱਤਾ ਹੈ। ਤਸਵੀਰਾਂ ਸੰਗਰੂਰ ਦੇ ਪਿੰਡ ਬਡਰੁੱਖਾਂ ਦੀਆਂ ਨੇ, ਜਿੱਥੇ ਈਸਾਈ ਭਾਈਚਾਰੇ ਦੇ ਲੋਕਾਂ ਵੱਲੋਂ ਜਦੋਂ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ ਤਾਂ ਪਿੰਡ ਦੇ ਕੁਝ ਸਿੱਖ ਭਾਈਚਾਰੇ ਦੇ ਲੋਕਾਂ ਨੇ ਉਸ ਦਾ ਜ਼ਬਰਦਸਤ ਵਿਰੋਧ ਕੀਤਾ।
ਪਿੰਡ ਬਡਰੁੱਖਾਂ ਦੇ ਵਿੱਚ ਅੱਜ ਬਾਬਿਆਂ ਦੀ ਖੁਸ਼ੀ ਉੱਥੇ ਯੀਸੂ ਮਸੀਹ ਵਾਲਿਆਂ ਨੇ ਲੋਕ ਦੇਖੋ ਪ੍ਰੋਗਰਾਮ ਮਨਾ ਰਹੇ ਨੇ। ਢੋਲ ਵਜਾ ਕੇ ਲੋਕ ਗਿੱਧਾ ਪਾ ਰਹੇ ਨੇ। ਦੇਖੋ ਕਿੰਨੀ ਸ਼ਰਮ ਦੀ ਗੱਲ ਆਪਣੇ ਵਾਸਤੇ, ਆਪਣੀ ਸਿੱਖ ਕੌਮ ਮਰ ਕੇ ਨੱਕ ਡੁੱਬ ਡੁੱਬ ਕੇ ਮਰ ਜੇ। ਆਹ ਦੇਖੋ ਜੀ, ਲੋਕ ਜਨਮ ਦਿਨ ਬੁਲਬੁਲੇ ਲਾ ਲਾ ਜਨਮ ਦਿਨ ਮਨਾ ਰਹੇ ਨੇ ਅੱਜ ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇਹ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ, ਗਿੱਧਾ ਪਾ ਪਾ ਨੱਚ ਰਹੇ ਨੇ ਲੋਕ, ਦੇਖੋ। ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾਂ ਚੁੱਪ ਹੋਈ ਬੈਠੀ ਹੈਗੀ। ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਆਗੂ ਮੂਹਰੇ ਲੱਗ ਰਿਹਾ। ਆਹ ਦੇਖੋ ਜੀ, ਗਿੱਧਾ ਦੇਖੋ ਜੀ, ਆਪਣੀਆਂ ਭੈਣਾਂ, ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਨੂੰ ਅੱਜ ਦਿਨ ਕਿਹੜੇ ਨੇ।
ਇਸ ਦੌਰਾਨ ਪਿੰਡ ਦੇ ਲੋਕਾਂ ਨੇ ਈਸਾਈ ਭਾਈਚਾਰੇ ਵੱਲੋਂ ਵਜਾਏ ਜਾ ਰਹੇ ਢੋਲ ਅਤੇ ਡੀਜੇ ਆਦਿ ਨੂੰ ਬੰਦ ਕਰਵਾ ਦਿੱਤਾ, ਜਿਸ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਖੂਬ ਬਹਿਸਬਾਜ਼ੀ ਵੀ ਹੋਈ। ਇਲਜ਼ਾਮ ਲਾਏ ਗਏ ਕਿ ਪਿੰਡ ਤੋਂ ਬਾਹਰ ਦੇ ਵਿਅਕਤੀ ਪਿੰਡ 'ਚ ਆ ਕੇ ਖੁਸ਼ੀਆਂ ਮਨਾ ਰਹੇ ਸੀ, ਜਿਸ 'ਚ ਪਿੰਡ ਦੇ ਵੀ ਕੁਝ ਲੋਕ ਸ਼ਾਮਿਲ ਸੀ।
ਦੇਖੋ ਜੀ।
ਆਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ। ਇਹ ਤੁਸੀਂ ਕੀ ਕਰ ਰਹੇ ਹੋ?
ਇਹਦਾ ਜਵਾਬ
ਇਹ ਕੀ ਹੋ ਰਿਹਾ ਹੈ?
ਆ ਜਾ ਅੱਗੇ, ਆ ਜਾ ਅੱਗੇ।
ਇੱਕ ਮਿੰਟ, ਆ ਜਾ।
ਨਹੀਂ, ਗੱਲ ਕਰਨ ਦਾ ਹੱਕ ਆਓ ਜੀ।
ਬਈ ਗੱਲ ਸਾਰੇ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਇਹ ਗੱਲ ਸੁਣੋ, ਦੇਖੋ ਅਸੀਂ ਹਾਂਜੀ।
ਆਪਣਾ ਸਾਹਿਬ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ।
ਹਾਂਜੀ।
ਇਤਿਹਾਸ ਤੇ ਲੱਗਣਾ।
ਬਡਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਨਹੀਂ, ਮੈਂ
ਬਾਹਰਲਾ ਪਿੰਡ ਆਪਦਾ, ਬਡਰੁੱਖਾਂ ਦੇ।
ਇੱਥੇ ਸਾਡੇ ਲੋਕ
ਸਮਾਣੇ,
ਸਮਾਣੇ ਤੋਂ।
ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ, ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ।
ਹਾਂਜੀ।
ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ। ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ।
ਇੱਥੇ ਕੱਲ੍ਹ ਨੂੰ ਕੋਈ ਲੜਾਈ ਝਗੜਾ ਹੋਵੇ, ਜ਼ਿੰਮੇਵਾਰ ਤੁਸੀਂ ਹੋ।
ਘਰੇ
ਇਹ ਤਾਂ ਟਕਰਾ ਇਹਦਾ
ਬਾਈ ਜੀ, ਇਹ ਕਿਹਦਾ ਘਰ ਹੈ? ਕਿਹਦਾ ਨਾਂ ਲਿਖ ਲਓ, ਇਹਦਾ ਦਰਜ ਕਰ ਲਓ।
ਦੇਖੋ, ਤੁਸੀਂ ਗੱਲ ਠੀਕ ਹੈ ਜੀ। ਆਹ ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ, ਸਾਰੇ ਪਿੰਡ ਦੇ ਨੇ ਜੀ।
ਮਾਵਾਂ
ਚਲੋ ਮੈਂ ਬਾਹਰੋਂ ਠੀਕ ਆ, ਮੈਂ ਅੰਦਰ ਸਾਰੇ ਪਿੰਡ ਦੇ ਨੇ ਜੀ।
ਤੀਜੇ ਪਰਸੋਂ ਹੋ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੱਜੇ ਸੌ ਰਹੇ ਨੇ।
ਯਾਰ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ, ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ?
ਗੁੰਮਰਾਹ ਕਰੀ ਜਾਂਦੇ ਝੂਠਾ ਤੁਸੀਂ
ਗੁੰਮਰਾਹ ਕਰ ਰਹੇ ਹੋ ਤੁਸੀਂ।
ਦੇਖੋ, ਅੱਜ ਕ੍ਰਿਸਮਸ ਹੈ ਨਾ,
ਕ੍ਰਿਸਮਸ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ।
ਵਰਲਡ ਲੈਵਲ।
ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ ਦੀ ਸਰਕਾਰ ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ।
ਕਲੀਅਰ ਹੋ ਗਿਆ, ਹੋ ਗਿਆ, ਕਲੀਅਰ ਹੋ ਗਿਆ। ਸਮਝ ਗਏ ਤੁਹਾਡੀ ਗੱਲ।
ਇੱਕ ਮਿੰਟ
ਸਭ ਕਿਤੇ ਮਨਾਇਆ ਜਾ ਰਿਹਾ, ਸਿਰਫ ਸਭ ਕਿਤੇ ਮਨਾਇਆ ਜਾ ਰਿਹਾ ਜੀ।
ਤੁਹਾਨੂੰ ਗੱਲ ਕਰ
ਪੂਰੇ ਸੰਗਰੂਰ ਚ ਵੀ ਹਰ ਜਗ੍ਹਾ
ਜਾ ਵੀਰੇ, ਬਾਈ।
ਮੇਰੀ ਬੇਨਤੀ ਸੁਣੋ, ਗੱਲ ਦੇਖੋ ਜੀ, ਆਪਣੇ ਜਿਹੜਾ ਕੁਛ ਵੀ ਹੈਗਾ, ਉਹ ਵੀ ਚਲੋ ਤੁਹਾਡੇ ਨਾਲ ਹੀ ਤੁਹਾਡੇ ਸਹਿਯੋਗ ਨਾਲ ਹੀ।
ਹਾਂ ਜੀ। ਚੁੱਪ, ਇੱਕ ਮਿੰਟ ਬਾਈ, ਚੁੱਪ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ।
ਉਹ ਤਾਂ ਖੜ ਕੇ ਜੀ, ਖੜਾ ਕੇ ਗੁਰਦੁਆਰਾ ਸਾਹਿਬ ਹੀ ਖੜੇ ਨੇ।
ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲਾਂ ਅਸੀਂ ਉੱਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ, ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਲਾ ਕੱਟਣਾ, ਕੁਛ ਸਜ਼ਾ ਦੇਣਾ ਮੈਨੂੰ ਦੇ
ਸਾਰੇ ਸ਼ਾਮਲ। ਸਜ਼ਾ
ਨਹੀਂ, ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ।
ਪਹਿਲਾਂ ਅਸੀਂ ਤਾਂ ਹੈਗੇ
ਅਸੀਂ ਤਾਂ ਬੇਨਤੀ ਕਰ ਰਹੇ ਹਾਂ।
ਵੀ ਕਈ ਵਾਰ ਜਿਸ ਤਰ੍ਹਾਂ ਵੀ
ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ।
ਅੱਜ ਮੇਰੇ ਬੱਚੇ ਸਹੀ ਲੱਛਣ ਤੇ ਜਾ ਰਹੇ ਨੇ।
ਮਰ ਜੇ
ਸੱਟ ਵੱਜੇ ਮਾੜੀ ਜੀ।
ਮਾੜੀ ਜੀ ਸੱਟ ਵੱਜੇ, ਕਿੰਨਾ ਹੁੰਦਾ ਹੈ? ਪੂਰੀ ਕੌਮ ਜਿਹੜਾ ਅਫਸੋਸ ਮਨਾ ਰਹੀ ਹੈ।
ਦੇਖੋ, ਪਹਿਲੇ ਅਸੀਂ ਨਗਰ ਕੀਰਤਨ ਸੀ, ਆਹ ਦੇਖੋ ਬਾਬਿਆਂ ਨੇ
ਯਾਰ, ਥੋੜੀ ਕਰ ਰਹੇ
ਪਹਿਲਾਂ ਨਗਰ ਕੀਰਤਨ, ਹੁਣ ਢੋਲ ਵਜਾਓ।
ਨਗਰ ਕੀਰਤਨ
ਹੁਣ ਢੋਲ ਵਜਾਓ।
ਪਹਿਲਾਂ ਨਗਰ ਕੀਰਤਨ ਡੱਗੀ 'ਚ ਵਜਾ ਕੇ ਆਏ ਹੋ ਨਾ।
ਇਹ ਵੀ ਸੇਵਾ ਜ਼ਰੂਰੀ ਹੈ।
ਪਹਿਲਾਂ ਵਾਟਰ ਬਾਕਸ ਇਹ
ਪਹਿਲਾਂ ਉਹ ਲਿਆਉਣੇ ਵਾਟਰ ਬਾਕਸ ਲਗਾ
ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਅਕਾਲ ਤਖਤ ਸਾਹਿਬ ਵੱਲੋਂ ਐਲਾਨ ਹੈ।
ਚਲੋ,
ਜੇ ਇਹ ਗੱਲ ਹੋਣੀ ਹੈ, ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਣਾ ਚਲੇ ਜਾਓ।
ਵਾਰਨਿੰਗ ਦਿੱਤੇ ਜੇ
ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ।
ਨਿਕਲੋ ਉਰੋਂ।
ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ।
ਅਸੀਂ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ 2 ਮਿੰਟ ਰੋਕਦੇ।
ਟਾਈਮ ਦੀ ਗੱਲ ਨਹੀਂ।
ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਮਨਾ ਯਾਰ ਤੂੰ।
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਸਮਾਣੇ ਚ ਧੱਕੇ ਨਾਲ ਫੜ ਕੇ 50 ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ। ਹਾਂ ਹਾਂ।
ਮੈਨੂੰ ਕੱਢ ਦੋਗੇ, ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੋਗੇ?
ਓ ਯਾਰ, ਇਹਦਾ ਜਵਾਬ ਇਹਦਾ
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ
ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਕੋਈ ਗੱਲ ਨਹੀਂ।
ਨਹੀਂ,
ਆਪਾਂ ਕਿਸੇ ਨੂੰ ਕੱਢ,
ਜਸ਼ਨ ਨਹੀਂ ਮਨਾ ਰਹੇ ਉਹ।
ਆਪਾਂ ਕੱਢ ਨਹੀਂ ਸਕਦੇ।
ਜਸ਼ਨ ਮਨਾ ਸ਼ਰੀਕ
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ੍ਹ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਜਵਾਬ ਨਹੀਂ ਆਉਂਦਾ।
ਚੱਲੀਏ ਲੈ ਕੇ।
ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਂਦਾ ਯਾਰ? ਹਾਂ ਤਾਂ ਚੁੱਪ ਕਰ ਯਾਰ।
ਪਿੰਡ ਵਾਸੀਆਂ ਨੇ ਜੱਦੋ-ਜਹਿਦ ਤੋਂ ਬਾਅਦ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਪਿੰਡ ਚੋਂ ਬਾਹਰ ਭੇਜ ਦਿੱਤਾ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਈ। ਸਮਾਣੇ ਤੋਂ ਆ ਕੇ ਬੰਦੇ ਬਟਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ। ਉੱਥੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ, ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਰਹੇ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ। ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆ ਹੈਗਾ। ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।
ਹਾਲਾਂਕਿ ਇਸ ਦੌਰਾਨ ਗਨੀਮਤ ਰਹੀ ਕਿ ਦੋਵੇਂ ਭਾਈਚਾਰਿਆਂ ਵਿਚਾਲੇ ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੋਇਆ ਅਤੇ ਈਸਾਈ ਭਾਈਚਾਰੇ ਦੇ ਲੋਕ ਪਿੰਡ ਤੋਂ ਬਾਹਰ ਚਲੇ ਗਏ। ਪਰ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਇਸ ਬਾਰੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। Bureau report, Central Punjab TV.